ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੁਆਰਾ ਉਚਾਰਨ ਕੀਤਾ ਹੋਇਆ ਮੂਲ ਮੰਤਰ, ਇਹਦੇ ਵਿੱਚ ਕਿੰਨੀ ਸ਼ਕਤੀ ਆ, ਇਹ ਸਾਨੂੰ ਮਹਾਂਪੁਰਖਾਂ ਦੀਆਂ ਜੀਵਨੀਆਂ ਤੇ ਕੁਝ ਲੋਕਾਂ ਦੀਆਂ ਹੱਡਬੀਤੀਆਂ ਤੋਂ ਵੀ ਪਤਾ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕਿੰਨਾ ਬਦਲਾਅ ਆਇਆ ਜਦੋਂ ਉਹ ਮੂਲ ਮੰਤਰ ਨਾਲ ਜੁੜੇ ਆ। ਤਾਂ ਆਓ ਇੱਕ ਸਾਖੀ ਬੜੀ ਪਿਆਰੀ ਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਵਿੱਚੋਂ ਸਰਵਣ ਕਰੀਏ ਜੀ। ਮਹਾਂਪੁਰਖ ਜਦੋਂ ਇੱਕ ਨਗਰ ਵਿੱਚ ਪਹੁੰਚੇ ਆ ਤਾਂ ਉੱਥੇ ਇੱਕ ਪਰਸਾ ਸਿੰਘ ਨਾਂ ਦਾ ਇਨਸਾਨ ਸੀ। ਉਹਨੇ ਸੰਤਾਂ ਬਾਰੇ ਸੁਣਿਆ ਹੋਇਆ ਸੀ ਵੀ ਇੱਥੇ ਕੁਟੀਆ ਦੇ ਵਿੱਚ ਕੋਈ ਸੰਤ ਆਏ ਹੋਏ ਆ ਜਿਹੜੇ ਬੈਰਾਗਣ ਦਾ ਆਸਰਾ ਲੈ ਕੇ ਸਾਰਾ ਦਿਨ ਬੈਠੇ ਰਹਿੰਦੇ ਆ, ਕਦੇ-ਕਦੇ ਉੱਠਦੇ ਆ, ਕਰੀਰ ਦੇ ਦਰਖਤਾਂ ਦੇ ਡੇਲੇ ਤੋੜ ਕੇ ਖਾ ਲੈਂਦੇ ਆ, ਉੱਪਰੋਂ ਪਾਣੀ ਪੀ ਲੈਂਦੇ ਆ। ਇਹ ਪਿੰਡ ਵਿਧਾਤਾ ਸੀ ਜੋ ਭਦੌੜ ਦੇ ਨੇੜੇ ਪੈਂਦਾ। ਇਹ ਕੁਟੀਆ ਦੇ ਕੋਲ ਬਾਬਾ ਜੀ ਨੇ ਆਪਣਾ ਆਸਣ ਰੱਖਿਆ ਹੋਇਆ ਸੀ। ਇਹ ਭਦੌੜ ਦੇ ਸਰਦਾਰਾਂ ਦੁਆਰਾ ਬਣਾਈ ਗਈ ਸੀ। ਬਣਾਈ ਤਾਂ ਉਹਨਾਂ ਨੇ ਸਾਧੂ ਸੰਤਾਂ ਜਾਂ ਮੁਸਾਫਰਾਂ ਲਈ ਸੀਗੀ, ਪਰ ਇੱਥੇ ਆ ਕੇ ਫਿਰ ਕਈ ਵਾਰ ਕੁਝ ਮੁਸਾਫਰ ਵੀ ਰੁਕ ਜਾਂਦੇ, ਕਦੇ-ਕਦੇ ਮਹਾਂਪੁਰਖ ਆ ਜਾਂਦੇ, ਉਹ ਕੋਈ katha ਕੀਰਤਨ ਕਰਦੇ, ਸੰਗਤਾਂ ਨੂੰ ਬਾਣੀ ਨਾਲ ਜੋੜਦੇ ਹੁੰਦੇ ਸੀ। ਇਸ ਕਰਕੇ ਹੰਕਾਰੀ ਜਿਹੜੇ ਲੋਕ ਹੁੰਦੇ ਆ ਉਹਨਾਂ ਅੰਦਰ ਹੰਕਾਰ ਵੀ ਆ ਜਾਂਦਾ ਵੀ ਅਸੀਂ ਇਹ ਚੀਜ਼ ਬਣਾਈ ਆ। ਤਾਂ ਉਹ ਇਲਾਕੇ ਦੇ ਜਿਹੜੇ ਸਰਦਾਰ ਸੀ ਉਹਨਾਂ ਅੰਦਰ ਹਉਮੈ ਆ ਗਈ ਸੀ ਵੀ ਅਸੀਂ ਇਹ ਕੁਟੀਆ ਬਣਾ ਕੇ ਦਿੱਤੀ ਆ। ਕੁਝ ਲੋਕ ਹੁੰਦੇ ਆ ਕਈ ਵਾਰ ਕੋਈ ਚੀਜ਼ ਦਾਨ ਕਰਦੇ, ਉੱਪਰ ਆਪਣਾ ਨਾਂ ਲਿਖਾ ਲੈਂਦੇ ਆ। ਗੁਰਮਤਿ ਅਨੁਸਾਰ ਇਹ ਠੀਕ ਗੱਲ ਨਹੀਂ। ਮਲਕ ਭਾਗੋ ਨੇ ਵੀ ਐਵੇਂ ਕੀਤਾ ਸੀ ਨਾ, ਸਾਖੀ ਤੁਸੀਂ ਸਾਰਿਆਂ ਨੇ ਸੁਣੀ ਆ। ਆਪਣੀ ਮਾਣ ਵਡਿਆਈ ਲਈ ਭੋਜ ਕੀਤਾ, ਅੰਤਰ ਅਲਖ ਨਾ ਜਾਈ ਲਖਿਆ, ਵਿੱਚ ਪੜਦਾ ਹਉਮੈ ਪਾਈ। ਪਰ ਗੁਰੂ ਨਾਨਕ ਸਾਹਿਬ ਜੀ ਨੇ ਉਹਦਾ ਭੋਜਨ ਨਹੀਂ ਸੀ ਛਕਿਆ, ਭਾਈ ਲਾਲੋ ਜੀ ਦੇ ਘਰੇ ਗਏ ਸੀਗੇ। ਇਸੇ ਕਰਕੇ ਗੁਰਮੁਖ ਪਿਆਰਿਓ, ਗੁਰੂ ਸਾਹਿਬ ਜੀ ਜਾਂ ਸੰਤ ਮਹਾਂਪੁਰਖ ਕਦੇ ਕਿਸੇ ਹੰਕਾਰੀ ਦੀ ਸੇਵਾ ਪ੍ਰਵਾਨ ਨਹੀਂ ਕਰਦੇ। ਇਸ ਕਰਕੇ ਬਾਬਾ ਜੀ ਉਹ ਕੁਟੀਆ ਦੇ ਕੋਲ ਤਾਂ ਠਹਿਰ ਗਏ ਸੀਗੇ, ਪਰ ਉਹਦੇ ਅੰਦਰ ਨਹੀਂ ਸੀ ਜਾਂਦੇ ਹੁੰਦੇ। ਇਹ ਕੁਟੀਆ ਕਿਉਂਕਿ ਸਰਦਾਰਾਂ ਵੱਲੋਂ ਮਾਣ ਨਾਲ ਬਣਾਈ ਗਈ ਸੀਗੀ, ਇਸ ਕਰਕੇ ਮਹਾਂਪੁਰਖ ਉਹਦੇ ਅੰਦਰ ਨਹੀਂ ਸੀ ਜਾਂਦੇ, ਪਾਸੇ-ਪਾਸੇ ਉਹਦੇ ਡੇਰਾ ਲਾਇਆ ਹੋਇਆ ਸੀਗਾ। ਕੋਈ ਆ ਜਾਂਦਾ ਸੀ, ਪ੍ਰਸ਼ਾਦਾ ਛਕਾ ਜਾਂਦਾ ਸੀ, ਡੋਰਾਂ ਗੁਰੂ ਨਾਨਕ ਜੀ ਤੇ ਛੱਡੀਆਂ ਹੋਈਆਂ ਸੀ। ਇੱਕ ਆਸ ਰੱਖੀ ਦਾਤਿਆ ਮੈਂ ਤੇਰੀ, ਤੇਰੇ ਚਰਨਾਂ ਵਿੱਚ ਜ਼ਿੰਦਗੀ ਮੇਰੀ, ਛੁੱਟ ਆਪ ਤੋਂ ਕੋਈ ਹੋਰ ਦਿਖਾਈ ਨਾ, ਸੋਹਣੇ ਚਰਨਾਂ ਤੋਂ ਦੂਰ ਲੈ ਜਾਈ ਨਾ। ਇਸ ਤਰ੍ਹਾਂ ਮਹਾਂਪੁਰਖਾਂ ਦਾ ਜੀਵਨ ਸੀਗਾ। ਫਿਰ ਜਦੋਂ ਆਪਾਂ ਸਭ ਕੁਝ ਸਮਰਪਣ ਹੀ ਕਰ ਦਿੰਦੇ ਹਾਂ, ਗੁਰੂ ਸਾਡੇ ਕਾਰਜ ਰਾਸ ਕਰਦਾ। ਇੱਕ ਦਿਨ ਪਰਸਾ ਸਿੰਘ ਦੇ ਮਨ ਦੇ ਵਿੱਚ ਇਹ ਦਰਸ਼ਨਾਂ ਦੀ ਤਾਂਘ ਪੈਦਾ ਹੋਈ ਵੀ ਕੁਟੀਆ ਕੋਲ ਜਿਹੜੇ ਸੰਤ ਰਹਿੰਦੇ ਆ, ਚਲੋ ਉਹਨਾਂ ਦੇ ਦਰਸ਼ਨ ਹੀ ਕਰ ਆਈਏ। ਇਸ ਤਰ੍ਹਾਂ ਸੇਵਾ ਭਾਵਨਾ ਅੰਦਰ ਪੈਦਾ ਹੋਈ ਆ। ਜਦੋਂ ਮਹਾਂਪੁਰਖਾਂ ਦੇ ਆ ਕੇ ਦਰਸ਼ਨ ਕੀਤੇ ਆ ਜੀ, ਹੁਣ ਆਉਣ ਸਮੇਂ ਪਰਸਾ ਸਿੰਘ ਨੇ ਪ੍ਰਸ਼ਾਦਾ ਵੀ ਤਿਆਰ ਕਰਵਾ ਲਿਆ ਸੀ ਕਿ ਮਹਾਂਪੁਰਖਾਂ ਨੂੰ ਚਲੋ ਪ੍ਰਸ਼ਾਦਾ ਛਕਾ ਦਿੰਨੇ ਆ। ਇਹ ਪਰਸਾ ਸਿੰਘ ਕਵਿਤਾਵਾਂ ਵੀ ਲਿਖਦਾ ਸੀ, ਪੜ੍ਹਦਾ ਵੀ ਬਹੁਤ ਸੀ ਕਿਤਾਬਾਂ। ਇਹਨੂੰ ਕਵੀਸ਼ਰ ਕਹਿ ਕੇ ਬੁਲਾਉਂਦੇ ਹੁੰਦੇ ਸੀ ਸਾਰੇ। ਥੋੜ੍ਹਾ ਚਿਰ ਪਰਸਾ ਸਿੰਘ ਦੂਰੋਂ ਹੀ ਬਾਬਾ ਜੀ ਦੇ ਦਰਸ਼ਨ ਕਰਦਾ ਰਿਹਾ, ਬਹੁਤ ਦੂਰੋਂ ਦਰਸ਼ਨ ਕੀਤੇ ਆ। ਜਿਵੇਂ ਜਿਵੇਂ ਨੇੜੇ ਆਈ ਜਾਂਦਾ, ਮਨ ਨੂੰ ਠੰਡਕ ਮਹਿਸੂਸ ਹੁੰਦੀ ਆ, ਆਤਮਾ ਨੂੰ ਸ਼ਾਂਤੀ। ਕਿਉਂਕਿ ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਲ ਸਾਧ ਸੰਗ ਬੁੱਠਿਆਂ। ਗੁਰਮੁਖ ਪਿਆਰਿਓ, ਮਨ ਦੀ ਜਿਹੜੀ ਮੈਲ ਆ ਉਹ ਸਾਧੂਆਂ ਦਾ ਸੰਗ ਕਰਕੇ ਕੱਟੀ ਜਾਂਦੀ ਹੈ। ਸੰਤਾਂ ਦੇ ਨੇੜੇ ਆਇਆ। ਮਹਾਂਪੁਰਖ ਜਿਹੜੇ ਸੀ ਕਿਸੇ ਕੋਲੋਂ ਮੱਥਾ ਨਹੀਂ ਸੀ ਟਿਕਾਉਂਦੇ ਹੁੰਦੇ, ਕਿਉਂਕਿ ਉਹਨਾਂ ਦਾ ਜੀਵਨ ਦਾ ਮਨੋਰਥ ਲੋਕਾਂ ਨੂੰ ਅਕਾਲ ਪੁਰਖ ਨਾਲ ਜੋੜਨਾ ਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਨਾ ਹੁੰਦਾ। ਇਸ ਕਰਕੇ ਮਹਾਂਪੁਰਖ ਮਨ੍ਹਾ ਕਰ ਦਿੰਦੇ ਸੀ, ਭਾਈ ਸਾਨੂੰ ਕਿਸੇ ਨੇ ਮੱਥਾ ਨਹੀਂ ਟੇਕਣਾ। ਕਿਉਂਕਿ ਸੰਤ ਅਤਰ ਸਿੰਘ ਜੀ ਕਈ ਵਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਲੱਗੇ ਬਹੁਤ ਸਮਾਂ ਮੱਥਾ ਟੇਕੀ ਰੱਖਣਾ, ਉੱਪਰ ਨਹੀਂ ਸੀ ਚੁੱਕਦੇ ਹੁੰਦੇ। ਇੱਕ ਵਾਰੀ ਕਿਸੇ ਸੰਗੀ ਨੇ ਕਾਰਨ ਪੁੱਛਿਆ, ਉਹਨਾਂ ਨੇ ਕਿਹਾ ਵੀ ਸੰਗਤਾਂ ਨੂੰ ਬਹੁਤ ਮਨ੍ਹਾ ਕਰੀਦਾ ਵੀ ਮੈਨੂੰ ਮੱਥਾ ਨਾ ਟੇਕਿਆ ਕਰੋ, ਕੁਝ ਸੰਗੀ ਦੂਰੋਂ ਹੀ ਸਾਨੂੰ ਮੱਥਾ ਟੇਕ ਦਿੰਦੇ ਆ, ਫਿਰ ਉਹਨਾਂ ਦਾ ਟੇਕਿਆ ਹੋਇਆ ਮੱਥਾ ਮੈਂ ਗੁਰੂ ਸਾਹਿਬ ਜੀ ਅੱਗੇ ਟੇਕ ਦਿੰਦਾ, ਇਸ ਕਰਕੇ ਮੈਨੂੰ ਮੱਥਾ ਟੇਕਣ ਸਮੇਂ ਬਹੁਤਾ ਸਮਾਂ ਲੱਗ ਜਾਂਦਾ। ਇਸ ਕਰਕੇ ਬਾਬਾ ਨੰਦ ਸਿੰਘ ਜੀ ਵੀ ਮੱਥਾ ਨਹੀਂ ਸੀ ਟਿਕਾਉਂਦੇ ਹੁੰਦੇ ਤੇ ਸੰਤ ਅਤਰ ਸਿੰਘ ਜੀ ਵੀ, ਮਸਤੂਆਣਾ ਸਾਹਿਬ ਵਾਲੇ ਤੁਸੀਂ ਜਾਣਦੇ ਹੋਵੋਗੇ। ਤਾਂ ਪਰਸਾ ਸਿੰਘ ਜਦੋਂ ਆਇਆ ਤੇ ਮਹਾਂਪੁਰਖ ਜਿਹੜੇ ਅੱਖਾਂ ਮੀਟ ਕੇ ਆਪਣਾ ਭਜਨ ਬੰਦਗੀ ਨਿਤਨੇਮ ਕਰ ਰਹੇ ਆ। ਥੋੜ੍ਹੇ ਚਿਰ ਬਾਅਦ ਬਾਬਾ ਜੀ ਨੇ ਆਪਣੇ ਕਮਲ ਨੈਣ ਖੋਲ੍ਹੇ ਆ, ਕਹਿਣ ਲੱਗੇ, ਕੌਣ ਹੈ ਭਾਈ ਗੁਰਮੁਖਾਂ, ਆਪਦਾ ਨਾਂ ਦੱਸ। ਬਾਬਾ ਜੀ ਨੇ ਪੁੱਛਿਆ। ਕਹਿੰਦਾ ਜੀ ਮੇਰਾ ਨਾਮ ਪਰਸਾ ਸਿੰਘ ਆ, ਇੱਥੇ ਹੀ ਪਿੰਡ ਵਿੱਚ ਰਹਿਣਾ ਵਾਂ। ਪਰਸਾ ਸਿੰਘ ਝਿਜਕਦਾ ਹੋਇਆ ਬੋਲਿਆ, ਬਾਬਾ ਜੀ ਆ ਤੁਹਾਡੇ ਲਈ ਮੈਂ ਪ੍ਰਸ਼ਾਦਾ ਲੈ ਕੇ ਆਇਆ, ਛਕ ਲਓ। ਕੋਈ ਹੋਰ ਹੁੰਦਾ ਤਾਂ ਸ਼ਾਇਦ ਝੱਟ ਪ੍ਰਸ਼ਾਦੇ ਫੜ ਕੇ ਖਾਣ ਲੱਗ ਜਾਂਦਾ, ਪਰ ਬਾਬਾ ਜੀ ਨੇ ਬਚਨ ਕੀਤਾ, ਭਾਈ ਇੱਥੇ ਕਿਉਂ ਲੈ ਕੇ ਆਇਆ, ਵਾਢੀ ਦਾ ਸਮਾਂ ਚੱਲ ਰਿਹਾ, ਤੇਰੇ ਲੜਕੇ ਮੁੰਡੇ ਜਿਹੜੇ ਆ ਹਾੜੀ ਵੱਢਦੇ ਹੋਣਗੇ, ਉਹਨਾਂ ਵਾਸਤੇ ਲੈ ਜਾਂਦਾ, ਪ੍ਰਸ਼ਾਦੇ ਪਾਣੀ ਦੀ ਉਹਨਾਂ ਨੂੰ ਲੋੜ ਆ, ਉਹ ਮਿਹਨਤ ਕਰਦੇ ਆ ਖੇਤਾਂ ਵਿੱਚ। ਬਾਬਾ ਜੀ ਦਾ ਬਚਨ ਸੁਣ ਕੇ ਪਰਸਾ ਸਿੰਘ ਹੈਰਾਨ ਰਹਿ ਗਿਆ ਵੀ ਅੱਜ ਤੱਕ ਉਹਨੇ ਇਹੋ ਜਿਹਾ ਕੋਈ ਸਾਧੂ ਸੰਤ ਨਹੀਂ ਦੇਖਿਆ ਵੀ ਜਿਹਦੀ ਸੇਵਾ ਵਿੱਚ ਉਹ ਹਾਜ਼ਰ ਹੋਇਆ ਹੋਵੇ ਤੇ ਉਹਨੇ ਉਹਨੂੰ ਘਰ ਦੇ ਕੰਮ ਕਰਨ ਲਈ ਕਿਹਾ ਹੋਵੇ। ਇਸ ਕਰਕੇ ਸ਼ਰਧਾ ਬਣੀ, ਕਹਿਣ ਲੱਗਾ, ਬਾਬਾ ਜੀ ਹੁਣ ਤਾਂ ਮੈਂ ਲੈ ਆਇਆ ਵਾਂ, ਹੁਣ ਤਾਂ ਕਿਰਪਾ ਕਰੋ, ਜ਼ਰੂਰ ਛਕੋ ਜੀ। ਪਰਸਾ ਸਿੰਘ ਨੇ ਬੇਨਤੀਆਂ ਕੀਤੀਆਂ, ਮਹਾਂਪੁਰਖਾਂ ਅੱਗੇ ਪ੍ਰਸ਼ਾਦਾ ਅੱਗੇ ਕੀਤਾ। ਬਾਬਾ ਜੀ ਨੇ ਨਾ ਪ੍ਰਸ਼ਾਦਾ ਫੜਿਆ, ਨਾ ਹੀ ਕੁਝ ਜਵਾਬ ਦਿੱਤਾ, ਸਗੋਂ ਪਰਸਾ ਸਿੰਘ ਨੂੰ ਇੱਕ ਸਵਾਲ ਪੁੱਛਿਆ ਜਿਹਨੂੰ ਸੁਣ ਕੇ ਉਹ ਹੋਰ ਹੈਰਾਨ ਹੋ ਗਿਆ। ਕਹਿਣ ਲੱਗੇ, ਪਰਸਾ ਸਿਆਂ ਨਿਤਨੇਮ ਕੀ ਕਰਦਾ ਵਾਂ ਇਹ ਦੱਸ ਪਹਿਲਾਂ ਮੈਨੂੰ।
ਕਹਿਣ ਲੱਗਾ, ਜੀ ਸੱਚ ਕਹਾਂ, ਜਪਜੀ ਸਾਹਿਬ ਦੀ ਬਾਣੀ ਤੇ ਕੀਰਤਨ ਸੋਹਿਲੇ ਜੀ ਦਾ ਪਾਠ ਰਾਤ ਨੂੰ ਕਰ ਲੈਂਦਾ ਵਾਂ, ਜਪਜੀ ਸਾਹਿਬ ਦਾ ਸਵੇਰੇ ਕਰ ਲੈਂਦਾ ਵਾਂ। ਤੇ ਉਸ ਨੂੰ ਇਸ ਸਵਾਲ ਦੀ ਉਮੀਦ ਨਹੀਂ ਸੀਗੀ ਵੀ ਮਹਾਂਪੁਰਖ ਪੁੱਛ ਲੈਣਗੇ। ਫਿਰ ਮਹਾਂਪੁਰਖਾਂ ਨੇ ਆਖਿਆ, ਅੱਛਾ ਭਾਈ, ਜਪਜੀ ਸਾਹਿਬ ਤੇ ਕੀਰਤਨ ਸੋਹਿਲਾ ਪੜ੍ਹਦਾ, ਇਹ ਨਿਤਨੇਮ ਤਾਂ ਬੜਾ ਥੋੜ੍ਹਾ ਵਾ, ਹੋਰ ਵਧਾ। ਫਿਰ ਉਹ ਕਹਿਣ ਲੱਗਾ, ਜੀ ਹੋਰ ਮੈਂ ਕੀ ਕਰ ਸਕਦਾ? ਉਦੋਂ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ, ਭਾਈ mool mantar ਦਾ ਜਾਪ ਕਰਿਆ ਕਰ। ਉਹ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਰੱਬੀ ਗੁਣ ਹਨ ਸਾਰੇ ਹੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ mool mantar ਤੋਂ ਹੀ ਹੁੰਦੀ ਹੈ ਜੀ। ਤੇ ਬਾਬਾ ਜੀ ਨੇ ਬਚਨ ਕੀਤੇ, ਭਾਈ ਤੂੰ ਵੀ ਜਪਿਆ ਕਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹਨੇ ਫਿਰ ਉਦੋਂ ਸੱਤ ਬਚਨ ਆਖਿਆ ਜੀ ਤੇ ਪਰਸਾ ਸਿੰਘ ਨੇ ਪ੍ਰਸ਼ਾਦਾ ਅੱਗੇ ਵਧਾਇਆ। ਪਹਿਲਾਂ ਬਾਬਾ ਜੀ ਨੇ ਇਹਦੇ ਨਾਲ ਇਕਰਾਰ ਕੀਤਾ ਵੀ ਇਹਨੂੰ ਕਿਹਾ ਵੀ ਬਚਨ ਮੰਨ, ਫਿਰ ਤੇਰੇ ਹੱਥੋਂ ਪ੍ਰਸ਼ਾਦਾ ਛਕਾਂਗੇ। ਕਿੱਡੀ ਵੱਡੀ ਗੱਲ ਆ। ਤਾਂ ਮਹਾਂਪੁਰਖਾਂ ਦਾ ਸਨੇਹ ਕੋਈ ਪ੍ਰਸ਼ਾਦੇ ਨਾਲ ਨਹੀਂ। ਦੇਖੋ, ਪੇਟ ਭਰਨ ਵਾਸਤੇ ਭੋਜਨ ਤਾਂ ਸਾਰਿਆਂ ਨੂੰ ਜ਼ਰੂਰੀ ਆ, ਪਰ ਮਹਾਂਪੁਰਖ ਜੋੜ ਲੈਂਦੇ ਆ। ਕਹਿੰਦੇ ਭਾਈ mool mantar ਜੇ ਜਪਿਆ ਕਰੇਗਾ ਫਿਰ ਤਾਂ ਤੇਰੇ ਹੱਥੋਂ ਪ੍ਰਸ਼ਾਦਾ ਛਕ ਲਾਂਗੇ। ਫਿਰ ਉਹਨੇ ਵਾਅਦਾ ਕੀਤਾ। ਫਿਰ ਮਹਾਂਪੁਰਖਾਂ ਨੇ ਆਖਿਆ ਸੱਤ ਬਚਨ। ਪਰਸਾ ਸਿੰਘ ਨੇ ਪ੍ਰਸ਼ਾਦਾ ਅੱਗੇ ਵਧਾਇਆ। ਬਾਬਾ ਜੀ ਨੇ ਹੱਥ ਧੋਤੇ, ਅਰਦਾਸ ਕੀਤੀ ਪ੍ਰਸ਼ਾਦਾ ਛਕਣ ਤੋਂ ਪਹਿਲਾਂ, ਜਿਹੜੀ ਅਸੀਂ ਕਰਦੇ ਹੀ ਨਹੀਂ। ਇਹ ਮਹਾਂਪੁਰਖਾਂ ਦੇ ਜੀਵਨ ਤੋਂ ਤੁਹਾਨੂੰ ਪਤਾ ਲੱਗਣਾ ਉੱਠਣਾ ਬੈਠਣਾ ਕਿਸ ਤਰ੍ਹਾਂ ਵਾ। ਫਿਰ ਉਹ ਪ੍ਰਸ਼ਾਦਾ ਛਕਣ ਲੱਗੇ। ਪਰਸਾ ਸਿੰਘ ਬਾਬਾ ਜੀ ਦੇ ਬਚਨ ਸੁਣ ਕੇ ਹੈਰਾਨ ਸੀਗਾ, ਖੁਸ਼ ਵੀ ਕਿ ਇੰਨੀ ਉੱਚੀ ਅਵਸਥਾ ਵਾਲੇ ਮਹਾਂਪੁਰਖਾਂ ਦੀ ਸੇਵਾ ਦਾ ਮੌਕਾ ਜੋ ਮਿਲ ਗਿਆ। ਫਿਰ ਬਾਬਾ ਜੀ ਨੇ ਫਿਰ ਪੁੱਛਿਆ, ਦੇਖੋ ਇਹ ਤਰੀਕਾ ਹੁੰਦਾ, ਕਹਿੰਦੇ ਕੀ ਕੰਮ ਭਾਈ ਕਰਦਾ ਹੁੰਨਾ? ਤੇ ਬਾਬਾ ਜੀ ਨੇ ਲੋੜ ਅਨੁਸਾਰ ਹੀ ਪ੍ਰਸ਼ਾਦਾ ਛਕਿਆ। ਫਿਰ ਉਹ ਮਹਾਂਪੁਰਖ ਜਿਹੜੇ ਸੀ ਕਹਿਣ ਲੱਗੇ ਬਾਬਾ ਨੰਦ ਸਿੰਘ ਜੀ, ਭਾਈ ਕੰਮ ਕੀ ਕਰਦਾ? ਚਲੋ ਨਿਤਨੇਮ ਬਾਰੇ ਤਾਂ ਪੁੱਛ ਲਿਆ, ਹੁਣ ਕੰਮ ਵੀ ਪੁੱਛਣਾ ਸੀ, ਕਿਰਤ ਵੀ ਜ਼ਰੂਰੀ ਆ, ਨਾਮ ਵੀ ਜ਼ਰੂਰੀ ਆ। ਇਹ ਪੂਰਨ ਮਹਾਂਪੁਰਖਾਂ ਦਾ ਸੁਭਾਅ ਹੁੰਦਾ, ਬੰਦੇ ਦੀ ਕਿਰਤ ਵੀ ਪੁੱਛਣੀ, ਉਹਦਾ ਜਾਪ ਕਿੰਨਾ ਕਰਦਾ ਉਹ ਪੁੱਛ ਕੇ ਜੇ ਘੱਟ ਆ ਤਾਂ ਵਧਾਉਣਾ ਉਹਨੂੰ। ਕਹਿਣ ਲੱਗਾ ਜੀ ਕਵੀਸ਼ਰੀ ਕਰਦਾ। ਮਹਾਂਪੁਰਖ ਕਹਿੰਦੇ ਭਾਈ ਕਵੀਸ਼ਰ, ਫਿਰ ਤਾਂ ਗੁਰੂ ਦਾ ਇਤਿਹਾਸ ਵੀ ਪੜ੍ਹਦਾ ਹੋਵੇਂਗਾ। ਕਹਿੰਦੇ ਹਾਂ ਜੀ, ਇਤਿਹਾਸ ਵੀ ਪੜ੍ਹਦਾ। ਕਹਿੰਦੇ ਇੱਕ ਵਾਰ ਫਰੀਦਕੋਟ ਰਾਜ ਦਰਬਾਰ ਵੱਲੋਂ ਕਵੀਸ਼ਰ ਸੁਣਾਉਣ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕੇ ਦੀਆਂ 4 ਜਿਲਦਾਂ ਮਿਲੀਆਂ ਸੀ। ਮਹਾਂਪੁਰਖ ਉਹ ਵੀ ਪੜ੍ਹ ਲੈਂਦਾ।
ਵੀ ਕਵੀਸ਼ਰੀ ਕੀਤੀ ਸੀ ਕਿਤੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਵਾਲੀਆਂ ਪੋਥੀਆਂ ਮਿਲੀਆਂ, ਉਹ ਪੜ੍ਹ ਲੈਣਾ। ਕੁਝ ਚਿਰ ਹੋਰ ਬਾਬਾ ਜੀ ਉਹਦੇ ਨਾਲ ਬਚਨ ਕਰਦੇ ਰਹੇ, ਫੇਰ ਉਹਨੂੰ ਆਗਿਆ ਦਿੱਤੀ। ਇੱਥੇ ਮਹਾਂਪੁਰਖ ਕੁਝ ਦਿਨ ਰਹੇ ਆ, ਫਿਰ ਇੱਥੋਂ ਵੀ ਚਾਲੇ ਪਾ ਦਿੱਤੇ ਆ। ਤਾਂ ਮੇਰੇ ਕਹਿਣ ਦਾ ਭਾਵ ਇਹ ਸੀਗਾ ਗੁਰਮੁਖੋ, ਤਾਂ ਉਹ ਬਾਬਾ ਜੀ ਇੱਥੇ ਕੁਝ ਦਿਨ ਰਹਿ ਕੇ ਚਲੇ ਵੀ ਗਏ, ਪਰ ਕੁਟੀਆ ਬਣਾਉਣ ਵਾਲੇ ਸਰਦਾਰਾਂ ਨੂੰ ਇਹ ਪਤਾ ਨਾ ਲੱਗਾ ਕਿ ਬਾਬਾ ਜੀ ਉਹਨਾਂ ਦੀ ਕੁਟੀਆ ਵਿੱਚ ਰਹਿਣ ਦੀ ਥਾਂ ਦਰਖਤ ਥੱਲੇ ਰਹੇ ਆ। ਨਾ ਹੀ ਉਹਨਾਂ ਦੇ ਉਸ ਸਮੇਂ ਦੌਰਾਨ ਇਹ ਸਾਰ ਲਈ ਕਿ ਕੋਈ ਕੁਟੀਆ ਵਿੱਚ ਰਹਿਣ ਲਈ ਤਾਂ ਨਹੀਂ ਆਇਆ। ਕਹਿਣ ਦਾ ਭਾਵ ਇਹ ਆ ਵੀ ਮਹਾਂਪੁਰਖ ਜਿਹੜੇ ਹੁੰਦੇ ਆ ਉਹਨਾਂ ਨੂੰ ਹੰਕਾਰ ਨਹੀਂ ਪਾਉਂਦਾ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਤਾਂ ਇਹ ਵੇਦ ਵੀ ਪੜ੍ਹ ਲਓ, ਉਹ ਵੀ ਕੂਕ ਕੂਕ ਕੇ ਇਹੀ ਗੱਲਾਂ ਆਖਦੇ ਆ ਵੀ ਹੰਕਾਰ ਦੇ ਨਾਲ ਸੇਵਾ ਨਹੀਂ ਹੋ ਸਕਦੀ। ਤਾਂ ਇਨਸਾਨੀ ਫਿਤਰਤ ਜਿਹੜੀ ਆ ਇਹ ਵੀ ਔਖੀ ਹੋਈ ਆ ਵੀ ਜੇ ਬੰਦੇ ਤੋਂ ਕੋਈ ਚੰਗਾ ਕੰਮ ਹੋ ਜਾਵੇ ਉਹਨੂੰ ਛੇਤੀ ਭੁੱਲਦਾ ਨਹੀਂ, ਨਾਲ ਹੀ ਚਾਹੁੰਦਾ ਵੀ ਮੇਰਾ ਨਾਮ ਵੀ ਹੋ ਜੇ, ਵੀ ਲੋਕ ਉਹਨੂੰ ਉਹਦੇ ਕੰਮ ਦੀ ਦਾਦ ਦੇਣ। ਦੂਜੇ ਪਾਸੇ ਜੇ ਗਲਤੀ ਹੋ ਜੇ ਗੌਲਦਾ ਹੀ ਨਹੀਂ, ਉਹ 'ਤੇ ਪਰਦਾ ਪਾਉਣਾ ਚਾਹੁੰਦਾ। ਇਸ ਕਰਕੇ ਜਦੋਂ ਇਹਦੀ ਗਲਤੀ ਦੀ ਸਜ਼ਾ ਮਿਲੇ ਉਦੋਂ ਰੱਬ ਨੂੰ ਕੋਸਦਾ ਵਾ। ਤਾਂ ਇਵੇਂ ਕਿਸੇ ਜੰਗਲ ਵਿੱਚ ਬਿਰਧ ਸਾਧੂ ਕੁਟੀਆ ਬਣਾ ਕੇ ਤਪ ਕਰਦੇ ਹੁੰਦੇ ਸੀ। ਪਰਮਾਤਮਾ ਨੂੰ ਮਿਲਣ ਦੀ ਇੱਛਾ ਵਿੱਚ ਇੰਨੀ ਉਮਰ ਬਿਤਾ ਲਈ, ਕੁਝ ਹਾਸਲ ਨਹੀਂ ਹੋਇਆ। ਪੁੱਠੇ ਲਮਕਣ ਨਾਲ ਵੀ ਕੁਝ ਹਾਸਲ ਨਹੀਂ ਹੋਇਆ। ਪਰਮਾਤਮਾ ਲਈ ਤਾਂ ਭਾਈ ਪ੍ਰੇਮ ਜ਼ਰੂਰੀ ਹੈ। ਪ੍ਰੇਮ ਦੇ ਰਤੇ ਭਗਤ ਨੂੰ ਮਿਲਣ ਦੀ ਜੁਗਤ ਪਰਮਾਤਮਾ ਆਪ ਹੀ ਦਰਸਾ ਦਿੰਦਾ ਹੈ। ਇਸ ਕਰਕੇ ਇਹ ਸਾਧੂ ਜਿਹੜਾ ਸੀ ਰੱਬੀ ਪਿਆਰ ਦੀ ਦਾਤ ਤੋਂ ਵਾਂਝਾ ਸੀ। ਇੱਕ ਦਿਨ ਉਹ ਜੰਗਲ ਦੇ ਵਿੱਚੋਂ ਜੰਝ ਲੰਘ ਰਹੀ ਆ ਤੇ ਇਹ ਜੰਝ ਰਾਜੇ ਦੇ ਰਾਜਕੁਮਾਰ ਦੀ ਸੀ। ਜੰਝ ਵਿਆਹ ਤੋਂ ਬਾਅਦ ਵਾਪਸ ਜਾ ਰਹੀ ਸੀ। ਸ਼ਾਮ ਦਾ ਸਮਾਂ ਸੀਗਾ ਸਾਧ ਸੰਗਤ ਜੀ, ਰੱਬ ਦਾ ਭਾਣਾ, ਜਿਵੇਂ ਇੱਕਦਮ ਅਚਾਨਕ ਇੰਨੀ ਹਨੇਰੀ ਆ ਗਈ, ਜੰਝ ਨੂੰ ਅੱਗੇ ਵਧਣਾ ਔਖਾ ਹੋ ਗਿਆ। ਕੁਟੀਆ ਦੇਖੀ ਆ, ਸਾਰੇ ਕੁਟੀਆ 'ਚ ਚਲੇ ਗਏ ਆ। ਸਾਧੂ ਕੋਲੋਂ ਰਾਜੇ ਨੇ ਉੱਥੇ ਰਹਿਣ ਦੀ ਰਾਹ ਵੀ ਆਗਿਆ ਮੰਗੀ, ਮੈਨੂੰ ਇੱਕ ਰਾਤ ਰੱਖ ਲਓ ਇੱਥੇ ਸਾਨੂੰ। ਉਹਨੇ ਇਜਾਜ਼ਤ ਦੇ ਦਿੱਤੀ ਹੈ। ਥੋੜ੍ਹੇ ਚਿਰ ਬਾਅਦ ਹਨੇਰੀ ਰੁਕ ਗਈ ਆ, ਪਰ ਉਦੋਂ ਤੱਕ ਪੂਰਾ ਹਨੇਰਾ ਹੋ ਚੁੱਕਾ ਸੀਗਾ। ਕੁਟੀਆ ਵਿੱਚ 2-3 ਕਮਰੇ ਬਣੇ ਹੋਏ ਸੀ। ਕਮਰਿਆਂ ਵਿੱਚ ਸਾਧੂ, ਰਾਜਾ, ਰਾਜਕੁਮਾਰ, ਉਹਦੀ ਦੁਲਹਨ ਤੇ ਰਾਜੇ ਦੇ ਨਜ਼ਦੀਕੀ ਬੰਦੇ ਰਹੇ ਆ। ਬਾਕੀਆਂ ਲਈ ਬਾਹਰ ਤੰਬੂ ਗੱਡ ਦਿੱਤੇ ਆ। ਅਸਲ ਵਿੱਚ ਰਾਜਾ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ ਸੀਗਾ। ਜਿਹੜੀ ਕੁੜੀ ਨਾਲ ਉਹਨੇ ਗਵਾਂਢੀ ਦੇਸ਼ ਦੀ ਰਾਜਕੁਮਾਰੀ ਦੇ ਭੁਲੇਖੇ ਰਾਜਕੁਮਾਰ ਦਾ ਵਿਆਹ ਕੀਤਾ ਸੀਗਾ, ਉਹ ਅਸਲ ਵਿੱਚ ਉਹਦੇ ਰਾਜ ਦੇ ਦੁਸ਼ਮਣਾਂ ਦੀ ਜਸੂਸ ਸੀਗੀ, ਜਿਸ ਨੇ ਰਾਜਕੁਮਾਰ ਨੂੰ ਕਤਲ ਕਰ ਦੇਣਾ ਸੀਗਾ ਤੇ ਉਹਨੂੰ ਇਸ ਵਾਸਤੇ ਸੋਹਣਾ ਮੌਕਾ ਮਿਲ ਗਿਆ। ਰਾਤ ਨੂੰ ਉਹਨੇ ਮੌਕਾ ਦੇਖ ਕੇ ਰਾਜਕੁਮਾਰ ਦਾ ਕਤਲ ਕੀਤਾ, ਰੌਲਾ ਪਾਤਾ। ਜਦੋਂ ਸਾਰੇ ਇਕੱਠੇ ਹੋਏ, ਉਹਨੇ ਕਿਹਾ ਸਾਧੂ ਨੇ ਰਾਜਕੁਮਾਰ ਦਾ ਕਤਲ ਕੀਤਾ, ਮੇਰੇ ਗਹਿਣੇ ਲੁੱਟ ਲਏ ਆ, ਰਾਜਕੁਮਾਰ ਦਾ ਮੁਕਟ, ਚੀਜ਼ਾਂ ਵੀ ਚੋਰੀਆਂ ਕਰਨੀਆਂ ਚਾਹੀਆਂ। ਰਾਜੇ ਨੇ ਉਸ ਸਮੇਂ ਸਾਧੂ ਦੀਆਂ ਮੁਸ਼ਕਾਂ ਬੰਨ੍ਹਣ ਦਾ ਹੁਕਮ ਦਿੱਤਾ। ਸਾਧੂ ਨੇ ਬੜਾ ਸਮਝਾਇਆ ਵੀ ਭਾਈ ਦੇਖੋ, ਮੈਨੂੰ ਗਹਿਣਿਆਂ ਦੀ ਕੀ ਲੋੜ ਆ, ਵੀ ਜਦੋਂ ਉਹਨੂੰ ਪਤਾ ਸੀ ਕਿ ਸਾਰੀ ਬਰਾਤ ਇੱਥੇ ਠਹਿਰੀ ਆ, ਉਹਨੂੰ ਰਾਜਕੁਮਾਰ ਨੂੰ ਮਾਰ ਕੇ ਫਾਹਾ ਗਲ ਪਾਉਣ ਦੀ ਕੀ ਲੋੜ ਸੀਗੀ? ਪਰ ਪੁੱਤਰ ਦੀ ਮੌਤ ਨੇ ਰਾਜੇ ਨੂੰ ਅੰਨ੍ਹਾ ਕਰਤਾ। ਉਹਨੇ ਉਸ ਸਮੇਂ ਸਾਧੂ ਨੂੰ ਮੌਤ ਦੀ ਸਜ਼ਾ ਸੁਣਾਈ। ਵਜ਼ੀਰਾਂ ਨੇ ਵੀ ਰੋਕਿਆ ਵੀ ਪਾਪ ਨਾ ਹੋ ਜੇ ਕੋਈ, ਵੀ ਰਾਜਕੁਮਾਰ ਦੀ ਮੌਤ ਹੋ ਗਈ ਮੰਨਦੇ ਆ, ਪਰ ਜੇ ਹੁਣ ਸਾਧੂ ਨੂੰ ਸਜ਼ਾ ਦਿੱਤੀ ਜਾਵੇ, ਇਹਦਾ ਹੱਤਿਆ ਦਾ ਪਾਪ ਬਹੁਤ ਚੜੂਗਾ ਸਿਰ। ਇਹ ਗੱਲ ਸੁਣ ਕੇ ਰਾਜੇ ਦਾ ਗੁੱਸਾ ਘਟਿਆ। ਵਜ਼ੀਰਾਂ ਨਾਲ ਸਲਾਹ ਕੀਤੀ। ਰਾਜੇ ਨੇ ਆਖਿਆ ਵੀ ਸਾਧੂ ਨੂੰ ਮਾਰਨ ਦੀ ਥਾਂ ਇਹਦਾ ਸੱਜਾ ਹੱਥ ਵੱਢ ਦਿਓ, ਜਿਹਦੇ ਨਾਲ ਇਹਨੇ ਮੇਰੇ ਬੇਟੇ ਦਾ ਕਤਲ ਕੀਤਾ, ਰਾਜਕੁਮਾਰ ਦਾ। ਅਗਲੀ ਸਵੇਰ ਹੋਈ ਆ ਜੀ, ਸਾਧੂ ਦਾ ਸੱਜਾ ਹੱਥ ਵੱਢ ਦੇਣ ਤੋਂ ਬਾਅਦ ਗਮਗੀਨ ਰਾਜਾ ਆਪਣੇ ਪੁੱਤਰ ਦੀ ਲਾਸ਼ ਆਪਣੇ ਬੰਦਿਆਂ ਨਾਲ ਰਾਤ ਕੁਟੀਆ ਵਿੱਚ ਰਹਿਣ ਦੇ ਆਪਣੇ ਫੈਸਲੇ ਨੂੰ ਕੋਸਦਾ ਕੋਸਦਾ ਉੱਥੋਂ ਚਲਾ ਗਿਆ। ਸਾਧੂ ਖੂਨ ਦੇ ਨਾਲ ਲੱਥ-ਪੱਥ ਧਰਤੀ ਤੇ ਪਿਆ ਰੱਬ ਨੂੰ ਕੋਸਣ ਲੱਗਾ ਕਿ ਇੰਨਾ ਚਿਰ ਤਪ ਕੀਤਾ, ਮਿਲਣਾ ਤਾਂ ਕੀ ਸੀ, ਬਿਨਾਂ ਕਿਸੇ ਕਸੂਰ ਤੋਂ ਹੱਥ ਵਢਾਉਣਾ ਪੈ ਗਿਆ। ਉਸ ਸਮੇਂ ਆਕਾਸ਼ਬਾਣੀ ਹੋਈ ਸਾਧ ਸੰਗਤ ਜੀ, ਇੱਕ ਆਵਾਜ਼ ਆਈ ਉਹਨੂੰ ਸਾਧੂ ਨੂੰ ਅੰਦਰੋਂ ਆਪਣੇ ਕਹਿ ਲੋ, ਯਾਦ ਕਰ 23 ਸਾਲ ਪਹਿਲਾਂ ਜਦੋਂ ਤੂੰ ਸਵੇਰੇ ਯੋਗ ਅਭਿਆਸ ਕਰ ਰਿਹਾ ਸੀ, ਇੱਕ ਗਾਂ ਭੱਜਦੀ ਹੋਈ ਆਈ, ਤੇਰੇ ਪਿੱਛੇ ਝਾੜੀ ਉਹਲੇ ਲੁੱਕ ਗਈ। ਥੋੜ੍ਹੇ ਚਿਰ ਬਾਅਦ ਤੂੰ ਇੱਕ ਬੁੱਚੜ ਜਿਹੜਾ ਸੀਗਾ ਉਹ ਭਾਲਦਾ ਭਾਲਦਾ ਆਇਆ ਤੇ ਤੈਨੂੰ ਗਾਂ ਬਾਰੇ ਪੁੱਛਿਆ ਸੀ ਤੇ ਤੂੰ ਕੋਈ ਮੰਤਰ ਪੜ੍ਹੀ ਜਾਂਦਾ ਸੀ, ਇਸ ਕਰਕੇ ਮੂੰਹੋਂ ਤਾਂ ਕੁਝ ਬੋਲਿਆ ਨਹੀਂ, ਆ ਸੱਜੇ ਹੱਥ ਨਾਲ ਇਸ਼ਾਰਾ ਕੀਤਾ ਵੀ ਗਾਂ ਝਾੜੀ ਉਹਲੇ ਆ, ਇਸੇ ਪਾਪ ਦੀ ਤੈਨੂੰ ਸਜ਼ਾ ਮਿਲੀ ਆ। ਇਹ ਰਾਜਕੁਮਾਰ ਉਹ ਬੁੱਚੜ ਸੀ ਤੇ ਉਹ ਦੁਲਹਨ ਉਹੀ ਗਾਂ ਸੀਗੀ। ਤਾਂ ਭਾਈ ਇਹ ਜਿਹੜਾ ਕਰਮਾਂ ਦਾ ਲੇਖਾ ਜੋਖਾ ਇਹ ਹੋ ਕੇ ਹੀ ਰਹਿੰਦਾ। ਸਾਧ ਸੰਗਤ ਜੀ, ਦੇਖੋ ਕਿਸ ਤਰ੍ਹਾਂ ਵਿਧੀ ਬਣਦੀ ਆ। ਕਈ ਵਾਰੀ ਅਸੀਂ ਕਹਿੰਦੇ ਸਾਡੇ ਨਾਲ ਮਾੜਾ ਹੋ ਗਿਆ, ਇਹ ਸਾਰੇ ਆਪਣੇ ਆਪਣੇ ਕਰਮ ਹੁੰਦੇ ਨੇ ਜੀ, ਜਿਹੜੇ ਬੰਦੇ ਨੂੰ ਭੋਗਣੇ ਹੀ ਪੈਂਦੇ ਆ। ਤਾਂ ਇਹ ਜਦੋਂ ਆਪਾਂ ਨੂੰ ਕਰਮਾਂ ਦੀ ਸਮਝ ਲੱਗ ਜਾਂਦੀ ਆ, ਉਦੋਂ ਆਪਾਂ ਕਿਸੇ ਦੂਜੇ ਨੂੰ ਦੋਸ਼ ਨਹੀਂ ਦਿੰਦੇ, ਸਗੋਂ ਆਪਣੀ ਗਲਤੀ ਆਪਣਾ ਕਸੂਰ ਮੰਨਦੇ ਆ। ਇਹੀ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਗਲਤੀ ਜਿਹੜੀ ਆ ਉਹਦੀ ਹੀ ਸਜ਼ਾ ਮਿਲਦੀ ਹੈ, ਕਸੂਰ ਦੀ ਹੀ ਸਜ਼ਾ ਮਿਲਦੀ ਹੁੰਦੀ ਆ। ਬਿਨਾਂ ਕਸੂਰ ਤੋਂ ਬਿਨਾਂ ਗਲਤੀ ਤੋਂ ਰੱਬ ਸਜ਼ਾ ਦਿੰਦਾ ਹੀ ਨਹੀਂ। ਇਹ ਸਭ ਕਰਮਾਂ ਦਾ ਹਿਸਾਬ ਕਿਤਾਬ ਆ। ਬਸ ਫਰਕ ਇੰਨਾ, ਮਹਾਂਪੁਰਖਾਂ ਕੋਲ ਗਿਆਨ ਹੁੰਦਾ, ਸਮਝ ਹੁੰਦੀ ਆ, ਉਹ ਸਿੱਧੇ ਰਾਹ ਪਾਉਣ ਦਾ ਯਤਨ ਕਰਦੇ ਆ ਕਿ ਕਿਵੇਂ ਨਾ ਕਿਵੇਂ ਕਿਸ ਤਰੀਕੇ ਨਾਲ ਇਹਨਾਂ ਨੂੰ ਬਾਣੀ ਤੇ ਬਾਣੇ ਨਾਲ ਜੋੜਿਆ ਜਾਏ। ਇਸ ਤਰ੍ਹਾਂ ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਉਹ ਆਏ ਹੋਏ ਪ੍ਰੇਮੀ ਨੂੰ ਤੇ ਬਾਣੀ ਨਾਲ ਮੂਲ ਮੰਤਰ ਨਾਲ ਜੋੜ ਦਿੱਤਾ ਵੀ ਉਹਦੇ ਹੱਥੋਂ ਓਨਾ ਸਮਾਂ ਪ੍ਰਸ਼ਾਦਾ ਨਹੀਂ ਛਕਿਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ, ਜਦੋਂ ਤੱਕ ਦੇਖੋ ਜੀ ਉਹਨੇ ਪ੍ਰਣ ਨਹੀਂ ਕਰ ਲਿਆ ਕਿ ਮੈਂ ਨਿਤਨੇਮ ਦੇ ਨਾਲ ਮੂਲ ਮੰਤਰ ਦਾ ਜਾਪ ਵੀ ਕਰਿਆ ਕਰਾਂਗਾ। ਜਪਜੀ ਸਾਹਿਬ ਤਾਂ ਪਾਠ ਤਾਂ ਕਰਦਾ ਹੀ ਸੀਗਾ ਤੇ ਨਾਲ ਨਾਲ ਕੀਰਤਨ ਸੋਹਿਲਾ ਦਾ ਵੀ, ਪਰ ਫਿਰ ਵੀ ਦੇਖੋ ਮਹਾਂਪੁਰਖਾਂ ਨੇ ਉਹਦੇ ਸੁਭਾਅ ਵਿੱਚ ਤਬਦੀਲੀ ਲਿਆਉਣ ਦਾ ਯਤਨ ਕੀਤਾ ਨਾ। ਇਸ ਕਰਕੇ ਪਰਸਾ ਸਿੰਘ ਦੀ ਜ਼ਿੰਦਗੀ ਬਦਲੀ, ਮੂਲ ਮੰਤਰ ਦਾ ਜਾਪ ਅਭਿਆਸ ਵਧਾਇਆ, ਜ਼ਿੰਦਗੀ ਵਿੱਚ ਇੰਨਾ ਆਨੰਦ ਆਇਆ, ਸੁਭਾਅ ਬਦਲ ਗਿਆ, ਮਨ ਨੂੰ ਸ਼ਾਂਤੀ ਆ ਗਈ। ਤਾਂ ਗੁਰਮੁਖੋ, ਇਹ ਜਿਹੜੀ ਬਾਣੀ ਆ, ਇਹ simran ਆ, ਇਹ ਦੋਨੋਂ ਹੀ ਜ਼ਰੂਰੀ ਆ। ਬਾਣੀ ਪੜ੍ਹਨੀ ਵੀ ਚਾਹੀਦੀ ਆ, ਪਰ ਨਾਮ simran ਬਹੁਤ ਜ਼ਰੂਰੀ ਆ। ਮੂਲ ਮੰਤਰ ਜਪਣ ਨਾਲ ਸਾਰੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ, ਉਹਦੇ ਵਿੱਚ ਅਜੂਨੀ ਆ, ਬੰਦਾ ਜੂਨਾਂ ਤੋਂ ਰਹਿਤ ਹੋ ਜਾਂਦਾ। ਮੂਲ ਮੰਤਰ ਜਪ ਕੇ ਨਿਰਵੈਰ ਵੈਰ ਤੋਂ ਰਹਿਤ ਹੋ ਜਾਂਦਾ, ਇਸ ਕਰਕੇ ਨਿਰਭਉ ਡਰ ਤੋਂ ਰਹਿਤ ਹੋ ਜਾਂਦਾ। ਤਾਂ ਗੁਰੂ ਦੀ ਕਿਰਪਾ ਹੀ ਆ। ਨਾਮ ਨਾਲੇ ਆਪ ਹੀ ਜਪਣਾ ਪੈਂਦਾ, ਜਿਵੇਂ ਜਿਹੜਾ ਰੋਟੀ ਖਾਵੇਗਾ ਉਹ ਰੱਜੇਗਾ ਜੀ। ਨਾਮ ਰਸਨਾ ਨਾਲ ਜਪਣਾ ਚਾਹੀਦਾ ਪਹਿਲਾਂ ਪਹਿਲਾਂ, ਫਿਰ ਆਪੇ ਹੀ ਇਹ ਹਿਰਦੇ ਵਿੱਚ ਲਹਿ ਜਾਂਦਾ ਹੈ। ਗੁਰਮੁਖਾਂ ਦੀ ਜਿਹੜੀ ਸੰਗਤ ਹੁੰਦੀ ਆ, ਇਹ ਕੰਮ ਨੂੰ ਸੌਖਾ ਕਰ ਦਿੰਦੀ ਆ। ਇਸੇ ਕਰਕੇ ਕਿਹਾ ਜਾਂਦਾ ਕਿ ਸੱਚੇ ਬੰਦਿਆਂ ਦੀ ਸੰਗਤ ਕਰੋ। simran ਦੇ ਨਾਲ ਪਹਿਲਾਂ ਮਨ ਦੀ ਮੈਲ ਉਤਰਦੀ ਆ। ਜਦੋਂ ਗੁਣ ਗਾਵਤ ਤੇਰੀ ਉਤਰਸ ਮੈਲ, ਉਹ ਗੁਣ ਗਾਉਂਦਿਆਂ ਗਾਉਂਦਿਆਂ ਮੈਲ ਉਤਰ ਜਾਂਦੀ ਹੈ, ਫਿਰ ਸਹਿਜ ਸੁਭਾਅ ਦੇ ਵਿੱਚ ਮਨ ਟਿਕ ਜਾਂਦਾ ਹੈ, ਖੇੜੇ ਵਿੱਚ ਆ ਜਾਂਦਾ। ਤਾਂ ਇਸ ਤਰ੍ਹਾਂ ਭਾਈ ਇਹ ਮੂਲ ਮੰਤਰ ਦੀ ਜਿਹੜੀ ਸ਼ਕਤੀ ਆ, ਤੇ ਉਹ ਮਹਾਂਪੁਰਖਾਂ ਨੇ ਜੋ ਵਿਧੀ ਬਣਾਈ ਵੀ ਪ੍ਰਸ਼ਾਦਾ ਫਿਰ ਛਕਾਂਗੇ, ਪਹਿਲਾਂ ਵਾਅਦਾ ਕਰ ਮੂਲ ਮੰਤਰ ਦਾ ਜਾਪ ਕਰੇਗਾ, ਫਿਰ ਤੇਰੇ ਹੱਥੋਂ ਪ੍ਰਸ਼ਾਦਾ ਛਕਣਾ। ਇਸ ਤਰ੍ਹਾਂ ਭਾਈ ਅਸੀਂ ਆਪਣੇ ਬੱਚਿਆਂ ਨੂੰ ਵੀ ਜੋੜ ਸਕਦੇ ਹਾਂ ਬਾਣੀ ਦੇ ਨਾਲ, ਛੋਟੇ-ਛੋਟੇ ਵਾਅਦੇ ਲੈ ਕੇ ਉਹਨਾਂ ਤੋਂ। ਇਹ ਚੰਗੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਰ ਨਹੀਂ ਪਾ ਰਹੇ। ਮਹਾਂਪੁਰਖਾਂ ਕੋਲ ਕੋਈ ਵਿਧੀ ਸੀਗੀ, ਉਹਨਾਂ ਨੇ ਲੋਕਾਂ ਨੂੰ ਬਾਹਰ ਨਹੀਂ ਭਟਕਣ ਦਿੱਤਾ। ਕਿਸੇ ਤਰੀਕੇ ਨਾਲ ਕੋਈ ਜਾਪ ਦੇ ਕੇ ਜਾਂ ਮਾਲਾ ਦੇ ਸਹਾਰੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਪੁਰਾਤਨ ਸਮੇਂ ਵਿੱਚ ਇਹ ਹੁੰਦਾ ਰਿਹਾ ਕਿ ਜਿਹੜੇ ਸਿੱਖ ਆ, ਸਿੰਘਣੀਆਂ ਹਨ, ਖਾਲਸਾ ਹੈ, ਗੁਰਮੁਖ ਪਿਆਰਿਓ, ਉਹਨਾਂ ਦੀ ਵੀ ਆਪਾਂ ਨੂੰ ਪੁਰਾਤਨ ਇਤਿਹਾਸ ਪੜ੍ਹੋ, ਕਿੱਡੀ ਵੱਡੀ ਦੇਣ ਆ, ਕਿੰਨੀਆਂ ਬਾਣੀਆਂ ਉਹਨਾਂ ਨੇ ਕੰਠ ਕਰ ਲਈਆਂ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਸਾਨੂੰ ਜਿਹੜੀਆਂ ਹਨ ਇਹ ਦੁਨਿਆਵੀ ਗੱਲਾਂ ਤਾਂ ਯਾਦ ਰਹਿੰਦੀਆਂ ਨੇ, ਪਰ ਬਾਣੀ ਸਾਡੇ ਕੋਲ ਕੰਠ ਨਹੀਂ ਹੈ ਗਲੇ ਦੇ ਵਿੱਚ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਕਿ ਬਾਣੀ ਜਿਹੜੀ ਆ ਵੱਧ ਤੋਂ ਵੱਧ ਕੰਠ ਕਰੋ, simran ਕਰੋ, ਅਭਿਆਸ ਕਰੋ, ਨਿੰਦਿਆ ਚੁਗਲੀ ਤੋਂ ਦੂਰ ਰਹੋ। ਤਾਂ ਇਹ ਕਸੂਰ ਤੋਂ ਬਿਨਾਂ ਸਜ਼ਾ ਨਹੀਂ ਮਿਲਦੀ, ਇਹ ਗੁਨਾਹਾਂ ਦੀ ਸਜ਼ਾ ਹੀ ਮਿਲਦੀ ਹੁੰਦੀ ਆ, ਜਿਵੇਂ ਉਹ ਸਾਧੂ ਨਾਲ ਹੋਇਆ। ਕਿਉਂ ਉਹਦਾ ਹੱਥ ਵੱਢਿਆ ਗਿਆ, ਕਿਉਂ ਸੱਜਾ ਹੱਥ ਹੀ ਕਿਉਂ ਵੱਢਿਆ, ਖੱਬਾ ਕਿਉਂ ਨਹੀਂ? ਸਾਰੇ ਕਾਰਨ ਤੁਹਾਨੂੰ ਪਤਾ ਲੱਗ ਗਿਆ। ਕਰਮ ਚੰਗੇ ਕਰੋ, ਜੇ ਬੀਜ ਬੀਜ ਕੇ ਆਪ ਹੀ ਖਾਣੇ ਆ ਜੀ, ਤਾਂ ਫਿਰ ਸੋਹਣੇ ਬੀਜ ਬੀਜਣੇ ਚਾਹੀਦੇ ਆ ਸਾਨੂੰ। ਮੇਰੇ ਤੋਂ katha ਵਿਚਾਰਦੇ ਆ, ਮਹਾਂਪੁਰਖਾਂ ਦਾ ਇਤਿਹਾਸ ਸੁਣਾਉਂਦੇ ਆ।
ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਓ ਜੀ, ਹੁਣ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਸਤਿਗੁਰੂ ਮਹਾਰਾਜ ਅੱਗੇ ਸੀਸ ਝੁਕਾਈਏ, ਜਿਨ੍ਹਾਂ ਦੀ ਖਾਤਰ ਸਭ ਕੁਝ ਸਾਨੂੰ ਅੱਜ ਮਿਲਿਆ ਹੋਇਆ। ਵੱਡੀਆਂ ਵੱਡੀਆਂ ਦਾਤਾਂ ਅਸੀਂ ਲੈ ਕੇ ਇਹ ਕੇਤੇ ਲੈ ਲੈ ਮੁੱਕਰ ਪਾਹੇ, ਮੁੱਕਰ ਗਏ ਆ, ਉਹ ਗੱਲ ਵੱਖਰੀ ਆ। ਪਰ ਆਓ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ, ਫਤਿਹ ਬੁਲਾਈਏ, ਰਲ ਮਿਲ ਕੇ ਆਖਣਾ ਕਰੀਏ ਜੀ ਰਸਨਾ ਤੋਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।